ਚਾਦਰਾ।
ਚੇਲਿਆਂ ਦੇ ਦਿਲਾਂ ਵਿੱਚ ਛਿੜੇ ਕਾਫਲਾ, ਚੇਲਿਆਂ ਦੇ ਦਿਲਾਂ ਵਿੱਚ ਛਿੜੇ ਕਾਫਲਾ।
ਥੋੜਾ ਥੋੜੇ ਚੇਲੇ ਨਾਲ ਜਦੋਂ ਲਾਵੇ ਚਾਦਰਾ, ਚੇਲਿਆਂ ਦੇ ਦਿਲਾਂ ਵਿੱਚ ਛਿੜੇ ਕਾਫਲਾ।
ਚੇਲਿਆਂ ਦੇ ਦਿਲਾਂ ਵਿੱਚ ਛਿੜੇ ਕਾਫਲਾ, ਚੇਲਿਆਂ ਦੇ ਦਿਲਾਂ ਵਿੱਚ ਛਿੜੇ ਕਾਫਲਾ।
ਆ ਵਿਗੜੇ ਹੋ ਭੂਤਾਂ ਵਾਲੇ ਵੈਦ ਵੱਜਦੇ, ਵਿਗੜੇ ਹੋ, ਵਿਗੜੇ ਹੋ ਭੂਤਾਂ ਵਾਲੇ ਵੈਦ ਵੱਜਦੇ, ਭੂਤਾਂ ਵਾਲਾ ਕੰਮ ਬੁੜਿਆ ਫਿੱਟ ਬਹਿ ਗਿਆ। ਕਾਲੇ ਇਲਮ ਦੀ ਗੱਦੀ, ਜੱਥੇ ਵਾਲੀ ਗੱਦੀ, ਰੰਗ ਵਾਲੀ ਗੱਦੀ ਮਾੜਾ ਕੰਮ ਕਰੇ ਨਾ, ਚੇਲਾ ਜਮਾ ਗੁਰੂ ਵਾਲੀ ਮੱਤ ਤੇ ਗਿਆ। ਕਾਲੇ ਇਲਮ ਦੀ ਗੱਦੀ ਮਾੜਾ ਕੰਮ ਕਰੇ ਨਾ,
ਚੇਲਾ ਜਮਾ ਗੁਰੂ ਵਾਲੀ ਵੱਤ ਤੇ ਗਿਆ,
ਕਾਲੇ ਇਲਮ ਦੀ ਗੱਦੀ ਮਾੜਾ ਕੰਮ ਕਰੇ ਨਾ, ਹੀ ਮੱਤ ਤੇ ਗਿਆ।
ਚੇਲਾ ਜਮਾ ਗੁਰੂ ਵਾਲੀ।
ਸਾਲ ਇੱਕ ਕੰਮ ਤੁਹਾਡਾ ਮਿੱਤਰਾ ਸਹੀ ਚੱਲਦਾ ਹੈ, ਉਸ ਤੋਂ ਬਾਅਦ ਫੇਰ ਤੁਹਾਡਾ ਕੰਮ ਖਰਾਬ ਹੋ ਜਾਂਦਾ ਹੈਗਾ। ਸਹੀ ਗੱਲ ਆ। ਤੇਰੀ ਸੋਨੀ ਨਾਲ ਲਿਹਾਜ਼ ਕੀ ਹੈ?
ਸੋਨੀ।
ਯਾਰ ਦੋਸਤ ਸੀਗੇ ਜੀ।
ਕਿੱਥੇ ਆ ਇਹ?
ਨਾਭੀ ਹੈ ਜੀ, ਨਾਭੀ ਹੈ ਜੀ।
ਹੁਣ ਬੈਠਦੇ ਉੱਠਦੇ ਹੋ?
ਨਾ।
ਹੈ?
ਨਾ ਜੀ।
ਕਿਉਂ? ਕਿੰਨੇ ਚਿਰ ਹੋ ਗਏ ਬਾਈ ਨੂੰ ਆਉਂਦੇ ਨੂੰ? ਉਹ ਮੂੰਹ ਤਾਂ ਥੱਲੇ ਆ, ਤਾਂ ਥੱਲੇ ਕਰ ਲੈ ਕੰਜਰ ਦਿਆ। ਹੈ? ਠੀਕ ਆ, ਉਹਨੂੰ ਤੇਰੇ ਕੋਲ ਆਉਂਦੇ ਨੇਗੇ। ਠੀਕ ਆ, ਕੰਮ ਬਣ ਗਿਆ ਬਾਈ ਦਾ?
ਹਾਂਜੀ।
ਹੈ? ਇੱਕ ਤੂੰ ਆਪਦੀ ਨਹੀਂ ਕੋਈ ਬਾਈ ਕੋਲੇ ਪਰਸਨਲ ਕੰਮ ਆਇਆ ਸੀਗਾ,
ਹਾਂਜੀ। ਹਾਂਜੀ।
ਉਹ ਹੋ ਗਿਆ,
ਅੱਧਾ ਹੋ ਗਿਆ, ਅੱਧਾ ਰਹਿ ਗਿਆ ਜੀ।
ਅੱਧਾ ਹੋ ਗਿਆ ਮੰਨ ਕੇ, ਅੱਧਾ ਫੁੱਲ ਉੱਗ ਗਿਆ, ਅੱਧਾ ਰਹਿ ਗਿਆ,
ਜੀ।
ਹਾਂ ਜੀ।
ਇਹੀ ਕੁਝ ਹੋਇਆ।
ਹਾਂਜੀ।
ਹਾਂਜੀ ਬਾਬਾ ਜੀ, ਤੁਹਾਡੇ ਘਰੇ ਮੇਖਾਂ ਦੱਸ ਬਾਈ ਕਿੱਥੇ ਪਈਆਂ ਨੇ ਯਾਰ। ਲੈ ਬੋਲੇ ਨਾ ਭਾਈ ਬਣ ਕੇ ਚੰਗਾ, ਅੱਜ ਹੁਣ ਚੁੱਪ ਕਰਕੇ ਸੋਹਣੇ ਲੱਗਦੇ ਯਾਰ,
ਉੱਪਰ ਚਵਾਰੇ 'ਚ ਪਈਆਂ ਨੇ ਜੀ।
ਉਹੀ ਨਾ ਕਹੀਏ ਕਿਤੇ
ਮਨਪ੍ਰੀਤ 'ਚ ਪਈਆਂ ਨੇ ਜੀ।
ਤੂੰ ਕਿਸੇ ਬਲੇਮ 'ਚ ਫਸ ਗਿਆ ਸੀ ਬਾਈ,
ਹਾਂਜੀ।
ਸਹੀ ਹੈ?
ਹਾਂਜੀ।
ਹੈ?
ਹਾਂਜੀ।
ਫਿਰ ਉੱਥੇ ਸਰਵਿਸ ਹੋ ਗਈ ਤੀ ਕਿ ਬਚ ਗਈ ਤੀ?
ਬਚ ਗਈ ਸੀ ਜੀ।
ਸਹੀ ਹੈ?
ਹਾਂਜੀ।
ਕਹਿ ਬਾਈ।
ਉਹ ਪਿੰਡ ਜੱਜ ਖੇਪੜੇ ਤੋਂ ਤੁਰੇ ਕਾਫਲਾ, ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ, ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ, ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ। ਉਹ ਵਿਗੜੇ ਹੋ ਭੂਤਾਂ ਵਾਲੇ ਵੈਦ ਵੱਜਦੇ, ਵਿਗੜੇ ਹੋ, ਵਿਗੜੇ ਹੋ ਭੂਤਾਂ ਵਾਲੇ ਵੈਦ ਵੱਜਦੇ, ਭੂਤਾਂ ਵਾਲਾ ਕੰਮ ਬੁੜਿਆ ਫਿੱਟ ਬਹਿ ਗਿਆ। ਕਾਲੇ ਇਲਮ ਦੀ ਗੱਦੀ, ਕਾਲੇ ਇਲਮ ਦੀ ਗੱਦੀ, ਜੱਟਪਲ ਦੀ ਮਾੜਾ ਕਰੇ ਨਾ, ਚੇਲਾ ਜਮਾ ਗੁਰੂ ਵਾਲੀ ਮੱਤ ਤੇ ਗਿਆ। ਚੱਲਣ ਦੀ ਗੱਡੀ ਮਾੜਾ ਕੰਮ ਕਰੇ ਨਾ,
ਚੇਲਾ ਜਮਾ ਗੁਰੂ ਵਾਲੀ ਮੱਤ ਦੇ ਗਿਆ।
ਚੇਲਾ ਜਮਾ ਗੁਰੂ ਵਾਲੀ ਮੱਤ ਤੇ ਗਿਆ।
ਬਾਈ ਤੁਹਾਡਾ ਕਿਸੇ ਨੇ ਕੰਮ ਮੈਂ ਵਧਾ ਕੇ ਲਿਆਉਂਗਾ। ਕਿਉਂ ਬਾਈ?
ਹਾਂ
ਪਤਾ ਹੈਗੀ ਹੈ ਮੈਨੂੰ। ਕਿਉਂ ਇੱਕ ਗੱਲ ਤੈਨੂੰ ਹੋਰ ਦੱਸਦਾ ਮੈਂ, ਜਿਹੜੀ ਗੱਲ ਇੱਕ ਵਾਰ ਮੂੰਹ ਚੋਂ ਮੈਂ ਕੱਢਤੀ ਉਹਨੂੰ ਮੈਂ ਸਾਬਤ ਕਰੂੰਗਾ, ਚਾਹੇ ਮੈਨੂੰ ਜਿਵੇਂ ਮਰਜ਼ੀ ਕਰਨੀ ਪਵੇ।
ਮੈਂ ਦੱਸਦਾ ਜੀ।
ਹਾਂ ਬਾਬਾ,
ਦਾਦੇ ਦਾਦੀਆਂ 'ਚ ਹੀ ਹੋਏ ਸੀਗੇ ਜੀ। ਦਾਦੀ ਪਤਾ ਨਹੀਂ ਪੜਦਾਦੀ ਜੀ।
ਦਾਦੀ ਜਾਂ ਤੇਰੀ ਦਾਦੀ ਦਾ ਹੋਇਆ ਸੀ ਜਾਂ ਤੇਰੀ ਪੜਦਾਦੀ ਦਾ ਹੋਇਆ ਸੀਗਾ?
ਜਾਂ ਪੜਦਾਦੀ ਜੀ। ਪੜਦਾਦੀ ਦਾ ਜੀ।
ਪੜਦਾਦੀ ਦਾ ਹੋਇਆ ਸੀ ਪੱਕਾ ਹੈ?
ਹਾਂ।
ਓਕੇ ਆ? ਹਾਂਜੀ ਓਕੇ ਆ। ਕਹਿ ਬਾਬਾ।
ਓ ਬਾਬਾ ਚੱਲੇ ਤੇਰੀ ਪਾਉਣ ਮੈਨੂੰ ਨਸ਼ੇ ਜਿਹੇ ਆਉਣ।
ਅੱਛਾ ਠੀਕ ਹੈ ਜੀ।
ਫਿਰ ਉਹੀ ਤਾਂ ਪੁੱਛਿਆ ਨੇ ਕਦੋਂ ਦਾ ਮੈਂ। ਕਹਿ ਬਾਬਾ।
ਹਾਂ ਤੇਰੇ ਨਸ਼ਿਆਂ ਨੇ ਮਾਰ ਮਕਾਇਆ, ਨਾ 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 ਨਾ, ਨਸ਼ਿਆਂ ਨੇ ਮਾਰ ਮਕਾਇਆ। ਮਿੰਨੀ ਮਿੰਨੀ ਵੀਰ ਤੇ ਵਜਾਵੇ ਵੰਜਲੀ, ਨੀ ਮਿੰਨੀ ਵੀਰ ਤੇ ਵਜਾਵੇ ਵੰਜਲੀ, ਚੇਲਾ ਨਾਥਾਂ ਦਾ ਨਾਥ ਦਾ ਆਇਆ। ਮਿੰਨੀ ਮਿੰਨੀ ਵੀਰ ਤੇ ਵਜਾਵੇ ਵੰਜਲੀ, ਚੇਲਾ
ਤੇਰਾ ਖਾਨਾ ਨਾਥ ਦਾ ਆਇਆ ਆਇਆ,
ਮਿੰਨੀ ਮਿੰਨੀ ਵੀਰ ਤੇ ਵਜਾਵੇ ਵੰਜਲੀ,
ਤੇਰਾ ਖਾਨਾ ਨਾਥ ਦਾ
ਆਇਆ।
ਜੈ ਹੋ। ਇਹ ਜਿਹੜੀ ਜਨਾਨੀ ਆ ਬਾਈ, ਤੁਹਾਡੇ ਲਵੇ ਲਾਉਣੀ ਜਿਹਨੇ ਤੁਹਾਡਾ ਕੰਮ ਖਰਾਬ ਕੀਤਾ ਹੈਗਾ, ਠੀਕ ਹੈ ਨਾ? ਤੁਹਾਡੇ ਲਵੇ ਲਾਉਣੀ ਜਿਹਨੇ ਕੰਮ ਕੀਤਾ। ਬਸ ਇੱਕ ਨਾਂ ਦੱਸ ਦੇ, ਜੇ ਤਾਂ ਹੈਗਾ ਤਾਂ ਹਾਂ, ਪਰ ਜੇ ਨਹੀਂ ਤਾਂ ਜਵਾਬ ਦੇ ਦੀ। ਚਾਹੇ ਨਾਂ ਲੈਂਦੇ ਉਹਨੂੰ ਕਿਰਨਾ, ਚਾਹੇ ਕਿਰਨ ਕਹਿੰਦੇ ਹੋ, ਦੱਸ ਕੌਣ ਆ ਬਸ।
ਦੋਨੇ ਨੇ ਜੀ, ਦੋਨੇ ਨੇ ਜੀ।
ਦੋ ਹੀ ਨੇ?
ਜਾਣ ਪਛਾਣ 'ਚ ਜੀ।
ਕਿੱਥੋਂ?
ਇੱਕ ਤਾਂ ਪੁਰਾਣੇ ਘਰ ਲਵੇ ਰਹਿੰਦੀ ਸੀ ਜੀ।
ਹਾਂ,
ਇੱਕ ਕੁੜੀ ਨਾਲ ਕੰਮ ਕਰਦੀ ਸੀ ਪਹਿਲਾਂ, ਅੱਜ ਤੋਂ 5 ਸਾਲ ਪਹਿਲਾਂ ਜੀ।
ਕੀ ਕੰਮ ਕਰਦੀ ਸੀ?
ਪ੍ਰਾਈਵੇਟ ਲਿਮਟਿਡ ਕੰਪਨੀ ਸੀ ਜੀ ਮੇਰੀ, ਉੱਥੇ ਆਈ ਸੀ ਉਹ ਕੰਮ ਕਰਨ।
ਮੈਨੂੰ ਸਮਝਾ ਦੇ ਭਾਈ, ਮੈਂ ਤਾਂ ਅਨਪੜ੍ਹ ਜਿਹਾ ਬੰਦਾ, ਤੈਨੂੰ ਸਹੀ ਗੱਲ ਦੱਸਾਂ।
IT sector ਦਾ ਕੰਮ ਸੀਗਾ ਜੀ ਮੇਰਾ, ਸੋਫਟਵੇਅਰ ਡਿਵੈਲਪਮੈਂਟ ਦਾ ਜੀ।
ਓਕੇ, ਹੁਣ ਉਹ ਦੀਦੀ ਕਿੱਥੇ ਆ?
ਉੱਥੇ ਆਈ ਸੀ ਕੰਮ ਕਰਨ ਜੀ। ਕਿਹੜੀ
ਜਿਹੜੀ ਕੰਮ ਆਈ
ਜਿਹੜੀ ਕੰਮ ਆਈ ਸੀ, ਉਹ ਚੰਡੀਗੜ੍ਹ ਕੰਮ ਕਰਦੀ ਹੈ ਜੀ ਹੁਣ।
ਹਾਂ, ਹੁਣ ਤੇਰੀ ਬੋਲ ਚਾਲ ਹੈਗੀ ਆ?
ਨਾ ਜੀ।
ਹੈਂ?
ਨਾ ਜੀ।
ਹੁਣ 97 ਤੇਰੇ ਨੰਬਰ 'ਚ ਲੱਗਦੀ ਕਿ ਉਹਦੇ 'ਚ ਲੱਗਦਾ ਸੀਗਾ?
ਇਹ ਨਹੀਂ ਪਤਾ ਜੀ, ਨੰਬਰ ਨਹੀਂ ਯਾਦ ਹੈਗਾ ਜੀ ਮੈਨੂੰ।
ਸ਼ਾਬਾਸ਼ ਏ ਤੇਰੇ, ਉਹ ਤਾਂ ਬਥੇਰੇ ਗੱਲਾਂ ਮਾਰਦੀ, ਹੁਣ ਤੈਨੂੰ ਨੰਬਰ ਵੀ ਨਹੀਂ ਯਾਦ ਹੋਏ
ਨਾ, 97 ਮੇਰੇ ਫੋਨ 'ਚ ਲੱਗਦਾ ਸੀ, ਮੇਰੇ 'ਚ ਲੱਗਦਾ ਸੀ ਜੀ।
ਹੈ? ਤੇਰੇ 'ਚ ਲੱਗਦਾ ਸੀਗਾ?
ਹਾਂ ਜੀ।
ਕਹਿ ਬਾਬਾ।
ਹੋ ਪਾ ਲਿਆ ਤੂੰ ਚੋਲਾ ਬਾਬਾ ਕਾਲੇ ਕਾਲੇ ਰੰਗ ਦਾ, ਉਹ ਪਾ ਲਿਆ ਤੂੰ ਚੋਲਾ ਬਾਬਾ ਕਾਲੇ ਕਾਲੇ ਰੰਗ ਦਾ,
ਆੜਿਆ ਤੂੰ ਚੋਲਾ ਬਾਬਾ ਕਾਲੇ ਕਾਲੇ ਰੰਗ ਦਾ,
ਰੰਗ ਦੇ ਪਿਆਲੇ ਬੁੜਾ ਵਾਰ ਵਾਰ ਮੰਗਦਾ।
ਕਦੇ ਪਿਆਲੇ ਬਾਬਾ ਵਾਰ ਵਾਰ ਮੰਗਦਾ।
ਤੇਰੇ ਨਸ਼ਿਆਂ ਨੇ ਮਾਰ ਨਾ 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 ਨਾ, ਨਸ਼ਿਆਂ ਨੇ ਮਾਰੀ ਮਕਾਇਆ। ਇੰਨੀ ਮਿੰਨੀ ਬੀਨ ਦੇ ਵਜਾਵੇ ਵੰਜਲੀ, ਚੇਲਾ ਨਾਥਾਂ ਦਾ ਨਾਥ ਦਾ ਆਇਆ।
ਨੀਵੀਂ ਦੇ ਬਜਾਵੇ ਬਜੇਲੀ, ਚੇਲਾ ਨਾਥਾਂ ਦਾ ਨਾਥ ਆਇਆ।
ਚੇਲਾ ਨਾਥਾਂ ਦਾ ਨਾਥ ਦਾ ਆਇਆ।
ਇੱਕ ਤੁਹਾਡੇ ਪੁਰਾਣੇ ਘਰ ਕੋਲੇ ਸੀ ਜਨਾਨੀ, ਤੁਹਾਡਾ ਪੱਟਾ ਉਹਨੇ ਪੂਰਿਆ ਮਿੱਤਰਾ।
ਠੀਕ ਹੈ ਜੀ।
ਬਾਈ ਤੂੰ ਨਿਪਟੇਗਾ, ਮੈਂ ਤਾਂ ਕਹਿਤਾ ਹੁਣ, ਠੀਕ ਹੈ ਨਾ?
ਠੀਕ ਹੈ ਜੀ।
ਉੱਥੋਂ ਤੁਹਾਡਾ ਕੰਮ ਖਰਾਬ ਹੋਇਆਗਾ। ਤੂੰ ਮੈਨੂੰ ਕਿਹਾ ਵੀ ਦੱਸ ਕੌਣ ਆ, ਮੈਂ ਤੈਨੂੰ ਦੱਸਤਾ, ਠੀਕ ਹੈ?
ਠੀਕ ਹੈ ਜੀ।
ਕੰਮ ਤੇਰਾ ਚੱਲ ਪਊਗਾ, ਇੱਕ ਬਾਬਾ ਤੇਰੇ ਘਰੇ ਕਿਰਪਾ ਕਰ ਦੂਗਾ। ਇੱਕ ਤਾਂ ਮੰਨ ਲਾ ਖਵਾਜੇ ਪੀਰ ਨੂੰ, ਠੀਕ ਹੈ?
ਠੀਕ ਹੈ ਜੀ।
ਹਾਂਜੀ ਬਾਬਾ ਜੀ, ਇੱਕ ਕੀੜੇ ਦੇ ਪਾਉਣ ਤੇ ਸੱਤ ਨੇ ਅੱਜ ਪਾ, ਠੀਕ ਹੈ?
ਠੀਕ ਹੈ ਜੀ।
ਲਗਾਤਾਰ 7 ਦਿਨ, 7 ਦਿਨਾਂ ਦੇ ਵਿੱਚ ਤੈਨੂੰ ਰਿਜ਼ਲਟ ਮਿਲ ਜੂਗਾ,
ਠੀਕ ਹੈ ਜੀ।
ਧੰਨਵਾਦ।
ਠੀਕ ਹੈ? ਹਾਂਜੀ, ਇੱਕ ਤਾਂ ਤਲਵਿੰਦਰ ਨਾਲ ਦੀ ਬਸੰਤੀ, ਤੂੰ ਕਿਹਨੂੰ ਬਸੰਤੀ ਕਹਿੰਦਾ ਸੀ ਓਏ?
ਮੁੰਡਾ ਸੀਗਾ ਜੀ, ਹੈਗਾ ਸੀ ਮੁੰਡਾ ਜੀ, ਨਾਭੇ ਰਹਿੰਦਾ ਜੀ।
ਹੈ ਕਿੱਥੇ ਹੈ ਇਹ? ਤੇਰਾ ਦੋਸਤ ਹੈ ਇਹ?
ਹਾਂਜੀ।
ਸੱਚੀ ਬਸੰਤੀ ਕਹਿੰਦੀ ਉਹਨੂੰ ਓਏ?
ਹਾਂ, ਬਸੰਤੀ ਕਹਿ ਕੇ ਬੁਲਾਉਂਦਾ ਸੀ ਉਹਨੂੰ।
ਦੇਖ ਲੈ ਪੰਨੇ
ਆਏ ਹਾਏ,
ਨਾਲ ਇੱਕ ਪਹਿਲੇ ਇੱਕ ਤਲਵਿੰਦਰ ਦੀ ਫਿਲਮ ਤੇ ਵੀ ਜਾਣੇ ਓਏ, ਇੱਕ ਤੂੰ ਕਹਿ ਕੇ ਬੁਲਾਉਂਦੀ ਗੱਲ ਕਹਿ ਫਿਰ ਬਾਬਾ।
ਹਾਂ ਜੀ, ਸ੍ਰੀ ਦੇਵੀ। ਉਹ ਡੱਬੀ ਵਿੱਚੋਂ ਖਾਈ ਜਾਂਦਾ ਕਾਲੀ ਕਾਲੀ ਤੋੜ,
ਵਿੱਚੋਂ ਖਾਈ ਜਾਂਦਾ ਕਾਲੀ ਕਾਲੀ ਤੋੜ ਕੇ,
ਉਹ ਡੱਬੀ ਵਿੱਚੋਂ ਖਾਈ ਜਾਂਦਾ ਕਾਲੀ ਕਾਲੀ ਤੋੜ ਕੇ,
ਵਿੱਚੋਂ ਖਾਈ ਜਾਂਦਾ ਕਾਲੀ ਕਾਲੀ ਤੋੜ ਕੇ,
ਉਹ ਸਿਗਰਟਾਂ ਦੇ ਜੋੜੇ ਬੁੜਾ ਲਾਉਂਦਾ ਜੋੜ ਜੋੜ ਕੇ,
ਗੇਟਾਂ ਦੇ ਜੋੜੇ ਬਾਬਾ ਲਾਉਂਦਾ ਜੋੜ ਜੋੜ ਕੇ,
ਸਿਗਰਟਾਂ ਦੇ ਜੋੜੇ ਬੁੜਾ ਲਾਉਂਦਾ ਜੋੜ ਜੋੜ ਕੇ,
ਗੇਟਾਂ ਦੇ ਜੋੜੇ ਬਾਬਾ ਲਾਉਂਦਾ ਜੋੜ ਜੋੜ ਕੇ।
ਤੇਰੇ ਨਸ਼ਿਆਂ ਨੇ ਮਾਰੀ ਮਕਾਇਆ, ਨਾ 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 ਨਾ, ਨਸ਼ਿਆਂ ਨੇ ਮਾਰੀ ਮਕਾਇਆ। ਨੀ ਮਿੰਨੀ ਬੀਨ ਦੇ ਵਜਾਵੇ ਵੰਜਲੀ ਵੇ, ਚੇਲਾ ਨਾਥਾਂ ਦਾ ਨਾਥ ਦਾ।
ਹੁਣ ਐਂ ਦੱਸ ਤੁਹਾਡੇ 88 ਕਿੱਥੇ ਲਿਖਿਆ ਪਿਆ ਘਰੇ? ਐ ਨਹੀਂ ਕਾਪੀ ਤੇ ਨਾ ਕਿਤੇ ਦੇਖੀ ਜਾਈ, ਕੰਧ ਤੇ ਇਹ ਕਾਪੀ ਤਾਂ ਹੁਣ ਲਿਖੀ ਪਈ ਹੋਊਗਾ ਉਹਨੇ। ਕਿਉਂ ਵੀ
ਪਤਾ ਨਹੀਂ, ਇਹ ਨਹੀਂ ਜੀ, ਇਹ ਨਹੀਂ ਯਾਦ
ਹਾਂ
ਚਲੋ ਮੈਂ ਤੁਹਾਡੇ ਘਰੇ ਜਾ ਕੇ ਦੇਖਿਆ। ਹੁਣ ਐਂ ਦੱਸੋ ਤੁਹਾਡੇ ਸੱਠਾ ਕੌਣ ਲਾਉਂਦਾ ਸੀਗਾ?
ਡੈਡੀ ਲਾਉਂਦੇ ਸੀ।
ਤਾਂ ਹੀ ਨੰਬਰ ਪੁੱਛਿਆ ਮੈਂ।
ਜਿਉਂਦਾ ਰਹਿ।
ਹਾਂ ਬਾਬਾ ਜੀ, ਤੂੰ ਵੀ ਲਾਇਆ ਓਏ?
ਹਾਂ ਜੀ, ਹਾਂਜੀ।
ਹੈ ਪੱਕਾ? ਠੀਕ ਹੈ। ਸੱਟੇ ਸੁੱਟੇ ਚ ਕੁਛ ਨਹੀਂ ਰੱਖਿਆ ਪੁੱਤ, ਆਪਦਾ ਕੰਮ ਚਲਾ ਲੈ, ਕੰਮ ਤੇਰਾ ਚੱਲ ਪਊਗਾ।
ਧੰਨਵਾਦ, ਧੰਨਵਾਦ।
ਠੀਕ ਹੈ। ਤੇ ਇੱਕ ਦੋ ਕੰਮ ਰਹਿੰਦੇ ਸੀ, ਇੱਕ ਤਾਂ ਰਜਿਸਟਰੀਆਂ ਨਹੀਂ ਹੋ ਰਹੀਆਂ ਸੀਗੀਆਂ ਜੀ, ਰਜਿਸਟਰੀਆਂ ਜੀ।
7 ਦਿਨਾਂ 'ਚ ਤੇਰੇ ਕੰਮ ਹੋ ਜਾਣਗੇ। ਹੁਣ ਸੁੱਖ ਤੂੰ ਮੇਰੀ ਮਰਜ਼ੀ ਦੇਵੇਂਗਾ, ਤੂੰ ਆਪਦੀ ਮਰਜ਼ੀ ਦੇ ਕੇ ਜਾਵੇਂਗਾ?
ਤੁਸੀਂ ਦੱਸ ਦਿਓ ਜੀ,
ਮੇਰੇ ਤਾਂ ਮਹਿੰਗੀ ਹੋ ਜਾਂਦੀ ਹੈ ਬਾਈ ਬਣ ਕੇ।
ਮੇਰੇ ਸਾਰੇ ਕੰਮ ਨਿਬੜ ਜਾਣ ਮੈਂ ਦੇ ਜੂਗਾ ਜੀ।
ਪੱਕਾ?
ਹਾਂ ਜੀ।
ਕਿੰਨੇ ਕਿਤੇ ਕੰਮ ਨੇ ਤੇਰੇ?
ਇੱਕ ਤਾਂ ਥੋੜ੍ਹਾ ਜਿਹਾ ਜ਼ਮੀਨ ਦਾ ਰੌਲਾ ਜਿਹਾ ਜੀ,
ਠੀਕ ਹੈ,
ਅਤੇ ਇੱਕ ਸ਼ੂਗਰ ਵਾਲੇ ਦਾ ਰੌਲਾ ਜੀ, ਇੱਕ ਪਲਾਟ ਦਾ ਰੌਲਾ ਜੀ।
ਨਿਬੜ ਜਾਣਗੇ। ਤੂੰ ਪੀਰਾਂ ਚ ਰਿਜ਼ਲਟ ਦਿਖਾਊਂਗਾ, ਚਾਹੇ ਮੈਂ ਜਿਵੇਂ ਮਰਜ਼ੀ ਦਿਖਾਵਾਂ। ਠੀਕ ਹੈ, ਮਨਜ਼ੂਰ ਹੈ ਤੈਨੂੰ? ਹੱਥ ਬੰਨ ਕੇ ਕਹਿ ਬਾਬੇ ਨੂੰ, ਕਹਿੰਦਾ ਮੈਂ ਦੀਵਾਨ ਕਰਾਊਂਗਾ। ਕਿਉਂ ਬਾਬੂ?
ਮੈਂ ਦੀਵਾਨ ਕਰਾਉਂਗਾ ਵੀਰੇ, ਸਾਰੇ ਕੰਮ ਨਿਬੜ ਜਾਣਗੇ।
ਠੀਕ ਹੈ, ਹਾਂਜੀ। ਸਤਨੈਜਾ ਫਿਰ ਹੁਣ ਤੂੰ ਮੇਰੇ ਹਿਸਾਬ ਨਾਲ ਪਾਉਣਾਗਾ,
ਠੀਕ ਹੈ ਜੀ।
ਮੁੱਲ ਦਾ ਨਹੀਂ ਲੈ ਕੇ ਆਉਣਾ।
ਠੀਕ ਹੈ ਜੀ।
ਠੀਕ ਹੈ ਨਾ?
ਜਿਵੇਂ ਕਹਿਣਗੇ ਉਵੇਂ ਕਰੀ।
ਜਿਵੇਂ ਮੈਂ ਕਹੂੰਗਾ ਉਵੇਂ ਪਾਉਣਾ। ਉਹ ਤੈਨੂੰ ਮੈਂ ਬਹਿ ਕੇ ਦੱਸੂੰਗਾ, ਇਦਾਂ ਨਹੀਂ ਮੈਂ ਬੋਲ ਸਕਦਾ ਉਹ ਚੀਜ਼।
ਠੀਕ ਹੈ ਜੀ।
ਉਹ ਪੁੱਛ ਲਈ ਬਸ ਇੱਕ ਵਾਰ, ਉਹ ਪਾ ਦੇ ਬੇੜੇ ਪਾਰ।
ਬੜੇ ਪਾਰ।
ਇੱਕ ਤਾਂ ਨਾਲ ਨਾਰੀਅਲ ਦਾ ਬਰੂਦਾ ਆਊਗਾ, ਦੋ ਤਿੰਨ ਚਾਰ ਆਈਟਮਾਂ ਹੋਣੇ ਕਿਤੇ, ਬਾਕੀ ਘਰੇ ਵੀ ਨੇ ਉਹ ਆਈਟਮਾਂ ਤੁਹਾਡੇ ਘਰੇ ਹੀ ਹੋਣਗੀਆਂ।
ਠੀਕ ਹੈ ਜੀ।
ਬਸ ਉਹ ਰਲਾ ਕੇ ਬਸ ਜਿਹੜਾ ਕੀੜੇ ਦਾ ਭੌਣ ਲੱਭਣਾ ਉਹ ਬਿਲਕੁਲ ਪਹਿਲੇ ਉੱਥੇ ਕੁਛ ਪਾਇਆ ਨਾ ਹੋਵੇ,
ਠੀਕ ਹੈ ਜੀ।
ਸਮਝ ਗਿਆ ਨਾ? ਫਿਰ ਤੈਂ ਡੇਲੀ ਉੱਥੇ ਪਾਉਣਾ।
ਵਾਹਿਗੁਰੂ।
7 ਦਿਨਾਂ ਦੇ ਵਿੱਚ ਵਿੱਚ ਤੇਰੇ ਸੀਸੇ ਵਾਂਗੂ ਕੰਮ ਹੋ ਜਾਣਗੇ। ਠੀਕ ਹੈ, ਕਿਰਪਾ ਹੋ ਜੂਗੀ।
ਠੀਕ ਹੈ।
ਹੁਣ ਬਸ ਐਂ ਦੱਸ ਦੇ ਭਾਈ ਬਣ ਕੇ ਨਸ਼ਾ ਕੀ ਕਰਦਾ?
ਕਦੇ ਕਦਾਰ ਭੁੱਕੀ ਵੀ ਖਾ ਲਈਦੀ ਹੈ ਜੀ।
ਉਹ ਇਹਦੇ ਵਾਲਾ ਫਿਰ
ਉਹ ਕਦੇ ਕਦਾਰ ਮਤਲਬ ਮਹੀਨੇ ਚ ਇੱਕ ਅੱਧੀ ਵਾਰ ਜੀ।
ਹੋ ਉੱਚਾ ਰੋਜਾ ਤੇਰਾ ਫਕੀਰਾ ਉੱਤੇ ਝੰਡਾ ਲੱਗਿਆ, ਜਾਨ ਨਿਕਲੀ ਜਾਊ ਮੇਰੀ ਫਕੀਰਾ ਜੇ ਤੇਰਾ ਦਰ ਗਿਆ।
ਜਾਨ ਨਿਕਲ ਜੂ ਮੇਰੀ ਫਕੀਰਾ
ਮੁੜ ਮੁੜ ਬਦਲ ਲੱਗਿਆ ਏ, ਬਦਲ ਲੱਗਿਆ ਏ, ਵੇ ਫਕੀਰਾ ਵੇ ਸਾਦਾ ਵੇ ਗੁਰੂਆ ਤੂੰ ਮਰ ਜਾਣ ਤੇੜਿਆ, ਸੇਵਾ ਵਿੱਚ ਕਮੀ, ਵੇ ਫਕੀਰਾ ਤੂੰ ਮਰ ਜਾਣ ਤੇੜਿਆ।
ਕਰ ਸੇਵਾ ਵਿੱਚ ਕਮੀ।
ਫੱਟ ਦਾ ਨਿਸ਼ਾਨ ਕਿੱਥੇ ਬਣਿਆ ਹੋਇਆ ਹੈ? ਤੇਰੇ ਹੀ ਸਰੀਰ ਤੇ।
ਬਾਹਰ
ਦਿਖਾ ਖਬਰ, ਤੂੰ ਝੂਠ ਬੋਲਦਾ ਮੈਂ।
ਨਾ ਜੀ, ਉਰੇ ਜੇ ਲੱਗਿਆ ਹੋਇਆ ਸੀ। ਆਹ ਸੀਗਾ ਜੀ, ਕੰਚ ਲੱਗਿਆ ਸੀ ਬੋਤਲ ਜੀ।
ਕੀ ਵਜ੍ਹਾ ਦੀ ਹੈ ਓਏ? ਕਾਹਦੇ ਵਾਸਤੇ?
ਛੋਟੇ ਹੁੰਦੇ ਪਟਾਕੇ ਚਲਾਉਂਦੇ ਸੀ, ਉਹ ਕੰਚ ਬੋਤਲ 'ਚ ਪਟਾਕੇ ਉਹ।
ਇਹ ਪੜਾਕੇ ਵਾਲਾ ਨਹੀਂ ਹੈਗਾ, ਮੈਂ ਹੋਰ ਪੁੱਛਿਆ ਹੈਗਾ।
ਹਾਂ ਜੀ।
ਤੇਰੇ ਕੀ ਵਜ੍ਹਾ ਦੀਗਾ ਕਹਿ ਓਏ?
ਕਿਰਪਾਨ ਜੀ।
ਹੋ ਮੈਂ ਗਲੀਆਂ ਦਾ ਰੂੜਾ
ਉਸ ਨਾਲ ਹੀ ਫੱਟ ਲੱਗੇ। ਕਿੱਥੇ ਲੱਗਿਆ ਉਹ ਕਿਰਪਾਨ ਤੇਰੇ ਕਿੱਥੇ ਵੱਜੀ ਸੀ? ਦਿਖਾ। ਠੀਕ ਹੈ, ਓਕੇ। ਕਹਿ ਬਾਬਾ।
ਹੋ ਮੈਂ ਗਲੀਆਂ ਦਾ ਰੂੜਾ ਕੂੜਾ ਮਹਿਲ ਬਿਠਾਇਆ ਸਾਈਆਂ, ਦਰ ਤੇਰੇ ਤੇ ਸੋਹਣਿਆ ਫਕੀਰਾਂ ਦੂਰੋਂ ਚੱਲ ਕੇ ਆਈਆਂ।
ਦਰ ਤੇਰੇ ਤੇ ਫਕਰਾਂ ਬਾਬਾ ਦੂਰੋਂ ਚੱਲ ਕੇ ਆਈਆਂ।
ਤੜਕੇ ਤੋਂ ਤੇਰੇ ਕੰਮ ਸਟਾਰਟ ਨੇਗੇ। ਬਾਬਾ ਕਿਰਪਾ ਕਰ ਦੋ ਭਾਈ ਬਣ ਕੇ, ਜਿਹੜੀ ਸੁੱਖ ਪੀਰ ਦੀ ਉਹ ਦੇ ਦੇ ਚੰਗਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਟੇਕ ਮੱਥਾ ਪਰ ਤੂੰ।
ਜੈ।